ਧਰਤੀ ਦੇ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਇਸ ਦੇ ਚੱਲਦਿਆਂ ਸੰਗਰੂਰ ਜਿਲ੍ਹੇ ਨੂੰ ਹੁਣ ਨਹਿਰੀ ਪਾਣੀ ਦੀ ਇੱਕ ਵੱਡੀ ਸੁਗਾਤ ਮਿਲ ਚੁੱਕੀ ਹੈ। ਦੱਸ ਦਈਏ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਅਤੇ ਧਰਤੀ ਹੇਠਲੇ ਪਾਣੀ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਪੰਜਾਬ ਦੇ 74 ਸਾਲਾਂ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਪਿੰਡ ਸੁਨਾਮ ਦੇ ਨਾਗਰਾ ਵਿਖੇ ਨੀਂਹ ਪੱਥਰ ਰੱਖ ਕੇ ਰੱਖਿਆ ਗਿਆ ਅਤੇ ਇਹ ਵਿਭਾਗ ਦਾ ਹੁਣ ਤੱਕ ਦਾ ਲਾਗਤ ਵਜੋਂ ਵੀ ਅਤੇ ਪਾਈਪਲਾਈਨ ਦੀ ਲੰਬਾਈ ਵਜੋਂ ਵੀ ਸਭ ਤੋਂ ਵੱਡਾ ਪ੍ਰੋਜੈਕਟ ਮੰਨਿਆ ਜਾ ਰਿਹਾ ਹੈ ਅਤੇ ਇਸ ਪ੍ਰੋਜੈਕਟ ਦੀ ਉਸਾਰੀ ਦੇ ਉੱਤੇ ਕੁੱਲ 6.37 ਕਰੋੜ ਰੁਪਏ ਦੀ ਲਾਗਤ ਜਿਹੜੀ ਆਵੇਗੀ ਅਤੇ ਜਿਸ ਦੇ ਵਿੱਚੋਂ 5.73 ਕਰੋੜ ਸਬਸਿਡੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਇਸ ਪ੍ਰੋਜੈਕਟ ਦੇ ਅਧੀਨ ਕੁੱਲ 26 ਕਿਲੋਮੀਟਰ ਲੰਬੀ ਪਾਈਪਲਾਈਨ ਹੈ ਜਿਹੜੀ ਵਿਛਾਈ ਜਾਊਗੀ, ਜਿਸ ਦੇ ਨਾਲ 540 ਹੈਕਟੇਅਰ ਰਕਬਾ ਖੇਤਾਂ ਦੀ ਸਿੰਚਾਈ ਦੇ ਲਈ ਕਵਰ ਕੀਤਾ ਜਾਊਗਾ, ਜਿਸ ਦੇ ਨਾਲ ਸੈਂਕੜੇ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ।
ਦੇਖੋ, ਇਸ ਤਰ੍ਹਾਂ ਕਿ ਜਿਸ ਦਿਨ ਦੀ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਅਸੀਂ ਲੋਕ ਜੋ ਪਿਛਲੇ ਸਮੇਂ ਤੇ ਪਿਛਲੇ 75 ਸਾਲਾਂ ਤੋਂ ਪੰਜਾਬ ਦੇ ਲੋਕਾਂ ਦੇ ਮਸਲੇ ਮੁੱਦੇ ਪੈਂਡਿੰਗ ਪਏ ਸੀਗੇ, ਜਿਨ੍ਹਾਂ ਵੱਲ ਕੋਈ ਵੀ ਸਰਕਾਰ ਨੇ ਗੌਰ ਨਹੀਂ ਫਰਮਾਈ ਹੈਗੀ, ਉਹਨਾਂ ਨੂੰ ਹੱਲ ਕਰਨ ਦੇ ਵਿੱਚ ਲੱਗੇ ਹੋਏ ਹਾਂ। ਪੰਜਾਬ ਦੀ ਜਿੰਦ ਜਾਨ ਕਿਸਾਨ ਹੈ, ਕਿਸਾਨ ਦੀ ਜਿੰਦ ਜਾਨ ਖੇਤ ਹੈ ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ ਹੈ। ਹੁਣ ਤੱਕ ਦੀਆਂ ਸਰਕਾਰਾਂ ਤੇ ਲੀਡਰ ਕੋਈ ਆਪਦੇ ਆਪ ਨੂੰ ਪਾਣੀਆਂ ਦਾ ਮਸੀਹਾ, ਕੋਈ ਆਪਦੇ ਆਪ ਨੂੰ ਕਿਸਾਨਾਂ ਦਾ ਮਸੀਹਾ ਤਾਂ ਜ਼ਰੂਰ ਕਹਾਉਂਦੇ ਰਹੇ, ਪਰ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਆਪ ਕਿਸਾਨ ਦੀ ਮੁਸ਼ਕਿਲ ਸਮਝਦਾ ਹੋਇਆ ਉਹ ਹੱਲ ਪੰਜਾਬ ਦੇ ਕਿਸਾਨਾਂ ਦੇ ਮਸਲੇ ਕਰਨ ਲੱਗਿਆ ਹੈ। ਔਰ ਨਹਿਰੀ ਪਾਣੀ ਨੂੰ, ਜਿਹਨੂੰ ਕਿ ਕਿਸਾਨ ਵੀਰ ਭੁੱਲਦੇ ਜਾ ਰਹੇ ਸੀਗੇ, ਉਹਨਾਂ ਨਹਿਰੀ ਖਾਲਿਆਂ ਨੂੰ ਦੁਬਾਰਾ ਮੁੜ ਸੁਰਜੀਤ ਕਰਨ ਦਾ ਕੰਮ ਜਿਹੜਾ ਉਹ 2 ਸਾਲ ਪਹਿਲਾਂ ਸ਼ੁਰੂ ਕੀਤੀ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 75 ਸਾਲਾਂ ਦੇ ਪੰਜਾਬ ਦੇ, ਆਜ਼ਾਦ ਭਾਰਤ ਦੇ 75 ਸਾਲਾਂ ਦੇ ਪੀਰੀਅਡ ਦੌਰਾਨ ਇਹ ਪਹਿਲੀ ਵਾਰੀ ਕਿਸੇ ਇੱਕ ਪਿੰਡ ਵਾਸਤੇ 6 ਕਰੋੜ 37 ਲੱਖ ਰੁਪਏ ਦਾ ਮੇਨ ਬ੍ਰਾਂਚ ਦੇ ਵਿੱਚੋਂ, ਘੱਗਰ ਬ੍ਰਾਂਚ ਪੈਂਦੀ ਹੈ ਇਹ, ਘੱਗਰ ਮੇਨ ਲਾਈਨ, ਇਹ ਤੋਂ 6 ਕਰੋੜ 37 ਲੱਖ ਰੁਪਏ ਦੇ ਨਾਲ ਤਕਰੀਬਨ 26 ਕਿਲੋਮੀਟਰ ਲੰਬੀ ਪਾਈਪਲਾਈਨ, 1350 ਕਿੱਲਾ, 1350 ਕਿੱਲਾ ਨਹਿਰੀ ਪਾਣੀ ਨਾਲ ਰਵੇਗਾ ਔਰ 260 ਘਰਾਂ ਨੂੰ ਇਹਦਾ ਫਾਇਦਾ ਜਿਹੜਾ ਉਹ ਹੋਏਗਾ। ਹੁਣ ਤੱਕ 75 ਸਾਲਾਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ, ਨਗਰ ਵਾਲੇ ਖੜ੍ਹੇ ਨੇ, ਪਿੰਡ ਵਾਲੇ, ਇਹਨਾਂ ਨੇ ਦੁਹਾਈਆਂ ਪਾਈਆਂ, ਪਰ ਕਿਸੇ ਸਰਕਾਰ ਨੇ ਇਹਨਾਂ ਦੀ ਸਾਰ ਨਹੀਂ ਸੁਣੀ ਹੈਗੀ। ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ, ਮਾਣ ਹੈ ਕਿ ਇਸ ਕੰਮ ਨੂੰ ਸ਼ੁਰੂ ਕਰਨ ਦਾ ਸੁਭਾਗ ਹੈ ਜਿਹੜਾ ਉਹ ਮੈਨੂੰ ਪ੍ਰਾਪਤ।